ਮਾਨਕੋ ਐਸਐਸਪੀ ਖੰਨਾ ਸ਼੍ਰੀਮਤੀ ਅਮਲੀਪ ਕੰਡਲ ਜੀ ਦੀ ਲੀਡਰਸ਼ਿਪ ਅnder ਖੰਨਾ ਪੁਲਿਸ ਜਿਹੜੀ ਰੈਗੂਲਰਲੀ ਸਮਾਜ ਵਿਰੋਧੀ ਅਨਸਰਾਂ ਦੇ ਸਖਤ ਕਾਰਵਾਈ ਕਰਦੀ ਰਹੀ ਹੈ ਇਸੇ ਲੜੀ ਦੇ ਵਿੱਚ ਖੰਨਾ ਪੁਲਿਸ ਨੂੰ ਇੱਕ ਕੱਲ ਵੱਡੀ ਕਾਮਯਾਬੀ ਮਿਲੀ ਜਦੋਂ ਪਿਛਲੇ ਦਿਨੀ 11 ਤਰੀਕ ਨੂੰ 11 ਜੂਨ ਨੂੰ ਅ ਬਗਲੀ ਕਲਾ ਪਿੰਡ ਦੇ ਵਿੱਚ ਥਾਣਾ ਸਮਰਾਲਾ ਦੇ ਏਰੀਆ ਦੇ ਵਿੱਚ ਇੱਕ ਲੁੱਟ ਹੋਈ ਸੀ ਜਿਸ ਦੇ ਵਿੱਚ ਤਿੰਨ ਨਕਾਬਪੋਸ਼ ਲੁਟੇਰੀਆਂ ਨੇ ਬੈਂਕ ਦੀ ਪੰਜਾਬ ਐਂਡ ਸਿੰਧ ਬੈਂਕ ਦੀ ਬ੍ਰਾਂਚ ਦੇ ਵਿੱਚ ਆ ਕੇ ਕਰੀ 15 ਲੱਖ ਰੁਪਏ ਬੈਂਕ ਤੋਂ ਲੁੱਟ ਕੇ ਲੈ ਗਏ ਸੀ ਇਸੇ ਜਿਹੜੀ ਇਸ ਵਾਰਦਾਤ ਦੀ ਇਨਫੋਰਮੇਸ਼ਨ ਮਿਲਨ ਤੇ ਸਾਡੇ ਖੰਨਾ ਪੁਲਿਸ ਦੇ ਸੀਨੀਅਰ ਅਧਿਕਾਰੀ ਐਸਐਸਪੀ ਸਾਹਿਬ ਤੇ ਸਾਰੀਆਂ ਸਾਡੇ ਥਾਣੇ ਦੀ ਟੀਮਾਂ ਉੱਤੇ ਪਹੁੰਚੀਆਂ ਤੇ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਇਮੀਡੀਟਲੀ 126 ਨੰਬਰ ਮੁਕੱਦਮਾ 392 397 ਤੇ 25 ਆਮ ਜ਼ੈਕਟ ਦੇ ਵਿੱਚ ਥਾਣਾ ਸਮਰਾਲਾ ਦੇ ਵਿੱਚ ਦਰਜ ਕੀਤਾ ਗਿਆ ਸੀ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੱਖ-ਵੱਖਰੀਆਂ ਟੀਮਾਂ ਐਸ ਐਚਓ ਸਮਰਾਲਾ ਐਸ ਐਚਓ ਮਾਛੀਵਾੜਾ ਐਚ ਐਚਓ ਤਰਹਾ ਇੰਚਾਰਸੀ ਜਿਸਮਾਨਾ ਤੇ ਟੈਕਨੀਕਲ ਸਰਦੀਆਂ ਜਿਹੜੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਇਸ ਮਕਦਮੇ ਨੂੰ ਪੇਸ਼ ਕਰਨ ਲਈ ਸਰਦੀ ਟੀਮਾਂ ਵੱਲੋਂ ਟੈਕਨੀਕਲ ਤੇ ਸੈਂਟੀਫਿਕ ਪ੍ਰਕਿਰਿਆ ਨਾਲ ਜਿਹੜੀ ਇਹਦੀ ਤਫ਼तीश ਕਰਦੇ ਹੋਏ ਤਕਰੀਬ 100 ਕਿਲੋਮੀਟਰ ਦੀ ਸੀਸੀਟੀਵੀ ਫੁਟੇਜ ਕੰਗਾਲੀ ਗਈ ਇਹਨਾਂ ਸੀਸੀਟੀਵੀ ਫੁਟੇਜਾਂ ਦੀ ਤੋਂ ਲੀਡ ਲੈ ਕੇ ਅੱਜ ਦੀ ਟੀਮਾਂ ਵੱਲੋਂ 12 ਤਰੀਕ ਨੂੰ ਮਕਦਮਾ ਦਰਜ ਹੋੰਦੇ ਇੱਕ ਘਟਨਾ ਦੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਹੋਇਆ ਮੋਟਰਸਾਈਕਲ ਸਪਲੈਂਡਰ ਮੋਟਰਸਾਈਕਲ ਸਿਲਵਰ ਰੰਗ ਦਾ ਉਰਧਿਆਨਾ ਸ਼ਹਿਰ ਦੇ ਵਿੱਚੋਂ ਲਵਾਰਸ ਹਾਲਤ ਦੇ ਵਿੱਚ ਅਸੀਂ ਟਰੇਸ ਕਰ ਲਿਆ ਸੀ ਤੇ ਉੱਥੋਂ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ ਸੀ ਉਸ ਮੋਟਰਸਾਈਕਲ ਦੀ ਰਿਕਵਰੀ ਹੋਣ ਤੋਂ ਬਾਅਦ ਖੰਨਾ ਪੁਲਿਸ ਤੇ ਏਜੀਟੀਐਫ ਪੰਜਾਬ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਪੰਜਾਬ ਦੀ ਇਹ ਦੋਨਾਂ ਦੀ ਟੀਮਾਂ ਨੂੰ ਜਿਹੜੀ ਇੱਕ ਕੁਝ ਕ੍ਰੂਸ਼ੀਅਲ ਲੀਡਸ ਮਿਲੀਆਂ ਉਹਦੇ ਬੇਸ ਤੇ ਕੱਲ ਦੁਪਹਿਰੇ ਨਾਪੋਲੀਸੀ ਟੀਮ ਵੱਲੋਂ ਖਾਨਾਜਨਾਲਾ ਤੋਂ ਗ੍ਰਿਪਸ ਮੁਕੱਦਮੇ ਦੇ ਤਿੰਨ ਮੁੱਖ ਦੋਸ਼ੀ ਨੇ ਜਿਨ੍ਹਾਂ ਨੇ ਇਹਨਾਂ ਨੇ ਵਾਰਦਾਤ ਕੀਤੀ ਹੈ ਉਹਨਾਂ ਤਿੰਨਾਂ ਨੂੰ ਅਸੀਂ ਖਾਨਾਜਨਾਲਾ ਦੇ ਏਰੀਆ ਦੇ ਵਿੱਚੋਂ ਅਰੈਸਟ ਕਰ ਲਿਆ ਹੈ ਇਹਨਾਂ ਨੂੰ ਜਿਹੜੇ ਤਿੰਨੋਂ ਦੋਸ਼ੀ ਇਹਨਾਂ ਦੇ ਨਾਮ ਹੈਗੇ ਨੇ ਅਮਰਿਤਪਾਲ ਸਿੰਘ ਗੁਰਮੇਨ ਸਿੰਘ ਤੇ ਜਗਦੇਸ਼ ਸਿੰਘ ਤਿੰਨੋਂ ਹੀ ਖਾਨਾਜਨਾਲਾ ਦੇ ਰਹਿਣ ਵਾਲੇ ਨੇ ਤੇ ਇਹ ਵਾਰਦਾਤ ਕਰਕੇ 11 ਤਰੀਕ ਨੂੰ ਜਦੋਂ ਇਹ ਵਾਰਦਾਤ ਕਰਕੇ ਕੈਸ਼ ਲੁੱਟਣ ਤੋਂ ਬਾਅਦ ਸੁਵਾਦੇ ਇਹ ਲੁਧਿਆਣਾ ਮੋਟਰਸਾਈਕਲ ਛੱਡ ਕੇ ਤੇ ਦੋ ਜਾਨੇ ਅਲੱਗ ਦੇ ਤੇ ਇੱਕ ਪਿਆਨਾ ਬੱਸ ਦੇ ਵਿੱਚ ਤਿੰਨੋ ਜਾਨੇ ਇਕੱਠੇ ਜਲੰਧਰ ਗਏ ਜਲੰਧਰ ਤੋਂ ਇਹਨਾਂ ਨੇ ਇਸੇ ਵਾਰਦਾਤ ਚ ਲੁੱਟੇ ਹੋਏ ਪੈਸਿਆਂ ਦੇ ਵਿੱਚੋਂ 5 ਲੱਖ ਰੁਪਏ ਦੀ ஆடி ਕਾਰ ਖਰੀਦੀ ਪੁਰਾਣੀ ਉਹ ஆடி ਕਾਰ ਦੇ ਵਿੱਚ ਇਹ ਅੰਮ੍ਰਿਤਸਰ ਗਏ ਤੇ ਅੰਮ੍ਰਿਤਸਰ ਜਾ ਕੇ ਹੋਟਲ ਦੇ ਵਿੱਚ ਸਟੇ ਕੀਤਾ ਇਹਨਾਂ ਨੇ ਤੇ ਉਸ ਤੋਂ ਬਾਅਦ ਇਹ ਆਪਣੇ ਆਪਣੇ ਘਰੇ ਚਲੇ ਗਏ ਕੱਲ ਸਾਡੇ ਅ ਸਾਡੀ ਟੀਮ ਵੱਲੋਂ ਕਨਾਂ ਪੁਲਿਸ ਦੀ ਟੀਮ ਵੱਲੋਂ ਐ ਜੀ ਟੀ ਐਫ ਤੇ ਅੰਮ੍ਰਿਤਸਰ ਦੇ ਹੱਥੀ ਜਿਲੇ ਦੀ ਪੁਸਟ ਦੇ ਨਾਲ ਮਿਲ ਕੇ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਇਹਨਾਂ ਤਿੰਨਾਂ ਤੋਂ ਸਾਨੂੰ ਹੁਣ ਤੱਕ 873000 ਰੁਪਏ ਜਿਹੜਾ ਲੁਕਿਆ ਹੋਇਆ ਸੀ ਵਾਰਦਤ ਦੇ ਵਿੱਚ ਉਹ ਸਾਰੇ ਰਿਕਵਰ ਕਰ ਲਿਆ ਹੈ 5 ਲੱਖ ਦੀ ਇਹਨਾਂ ਨੇ ਆਡੀ ਕਰਕੇ ਜਿੱਲੀ ਸੀ ਤੇ ਬਾਕੀ ਜਿਹੜਾ ਕੈਸ਼ ਹੈ ਉਹਦੀ ਰਿਕਵਰੀ ਲਈ ਸਾਰੀ ਤਫਤੀਸ਼ ਚੱਲੀ ਹੈ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਵਿਅਕਤੀ ਜਿਹੜੇ ਹੈਗੇ ਨੇ ਇਹਨਾਂ ਕੋਲ ਮਹੀਨੇ ਤੋਂ ਦੋ ਵੈਪਨ ਸੀਗੇ ਤੇ ਇਹਨਾਂ ਵੈਪਨਾਂ ਦੇ ਨਾਲ ਇਹਨਾਂ ਨੇ ਖੰਨਾ ਤੋਂ ਬਿਨਾ ਖੰਨਾ ਤੋਂ ਪਹਿਲਾਂ ਨੰਬਰ ਰੋਲ ਪੰਪੋਟ ਦੇ ਵਿੱਚ ਗਤੀਵਾਰਤਾ ਕੀਤੀਆਂ ਨੇ ਪਿਛਲੇ ਮਹੀਨੇ 20 ਮਈ ਨੂੰ ਇਹਨਾਂ ਨੇ ਖਾਣਾ ਖਲੌਰ ਦੇ ਏਰੀਆ ਦੇ ਵਿੱਚ ਦੋ ਰੋਲ ਪੰਪੋਟ ਹੋਏ ਸੀ ਇੱਕ ਬਾਅਦ ਗੱਲਾਂ ਨੇ 10 ਜੂਨ ਨੂੰ ਬਾਦ ਖੰਨਾ ਦੀ ਜਿਹੜੀ ਬਗਲੀ ਕਲਾਮ ਬ੍ਰਾਂਚ ਦੀ ਲੁੱਟ ਦੀ ਵਾਰਦਾਤ ਤੋਂ ਇੱਕ ਦਿਨ ਪਹਿਲਾਂ ਇਹਨਾਂ ਨੇ ਖਾਣਾ ਆਦਮਪੁਰ ਜਿਲੰਦਰ ਦੇ ਹਾਤੀ ਦੇ ਵਿੱਚ ਵੀ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਪੈਟਰੋਲ ਪੰਪ ਤੇ ਇਹ ਦੋਨੇ ਮਸਲਿਆਂ ਦੇ ਵਿੱਚ ਜਿਹੜੀਆਂ ਵੱਖ-ਵੱਖ ਐਫ ਆਈ ਆਰ ਅੰਦਰ ਨੇ ਇਸ ਤੋਂ ਬਿਨਾਂ ਜਿਹੜਾ ਵਾਰਦਾਤ ਦੇ ਵਿੱਚ ਜਿਹੜੀ ਗਤੀ ਕਰਤਿਆ ਗਿਆ ਮੋਟਰਸਾਈਕਲ ਹੈ ਇਹ ਵੀ ਚੋਰੀ ਦਾ ਮੋਟਰਸਾਈਕਲ ਹੈ ਇਹ ਜਿਹਨੇ ਚੋਰੀ ਕੀਤਾ ਇਹ ਸਾਡੀ ਅੱਗੇ ਤਫਤੀਸ਼ ਜਾਰੀ ਹੈ ਹੁਣ ਤੱਕ ਅਸੀਂ ਇਹਨਾਂ ਤੋਂ 8,75,000 ਰੁਪਏ ਕੈਸ਼ ਇੱਕ ਆਡੀ ਕਾਰ ਤੇ ਇੱਕ ਜਿਹੜਾ ਬਾਰਦਾਦ ਦੇ ਵਿੱਚ ਮੋਟਰਸਾਈਕਲ ਕਰਤਿਆ ਉਹ ਅਸੀਂ ਰਿਕਵਰ ਕਰ ਲਿਆ ਉਹ ਬਿਨਾ ਜਿਹਦੇ ਵਿਅਕਤੀਆਂ ਨੂੰ ਅਧੂਰੀ ਅਦਾਲਤ ਤੋਂ ਨਹੀਂ ਕਰਨਾ ਲਾ ਬੰਦੇ ਦਾ ਮਾਲਕ ਕਰਦਾ ਹੈ ਗੂਗਲ ਹੰਮੇ ਇਹ ਕਿ ਜਿਹੜਾ ਆ ਦੇਖੋ ਜੀ ਗੈਂਗ ਦਾ ਮੁਖ ਜਿਹੜਾ ਕਰਜਨਾ ਹੈ ਉਹ ਅਮਰਪਾਲ ਸਿੰਘ ਦਾ ਜਿਹੜੇ ਜਨਾਲੇ ਤੇ ਹੀ ਰਹਿਣ ਵਾਲਾ ਤੇ ਇਹਦੇ ਤੇ ਪਹਿਲਾਂ ਇੱਕ ਟੋਲੀ ਦਾ ਮਕਦਮਾ ਆਜੂ ਫਿਰ ਲੈ ਕੇ ਜਾਗੇ ਨੂੰ ਗੰਗੀ ਪੈਨਿਊ ਅੰਬਿਤ ਸਰ ਕਮਿਸ਼ਨ ਅਧਿਕਾਰ ਵਿੱਚ ਕਰਕੇ ਤੋਂ ਬਿਨਾਂ ਜਿਹੜਾ ਜਗਦੀਸ਼ ਸਿੰਘ ਹੈ ਇਹਦੇ ਤੇ ਵੀ ਇੱਕ ਐਸਪੀਐਸ ਅਕਟ ਦਾ ਮਾਲਵਾ ਜ਼ਿਲ੍ਹੇ ਦੇ ਵਿੱਚ ਫਿਤੀ ਬੰਨ ਮਾਲਵਾ ਦੇ ਵਿੱਚ ਕਰਵਾ ਦਿੱਤਾ ਤੇ ਜਿਹੜਾ ਗੁਰਮੀਤ ਸਿੰਘ ਹੈ ਇਹਦੇ ਤੇ ਹਲੇ ਤੱਕ ਦੀ ਸਥਿਤੀ ਜਿਹੜੀ ਕਿ ਅਮਨੇ ਆਈ ਵੀ ਐਸ ਬੈਲੈਂਸ ਹੋਈ ਪਰ ਕਰਵਾ ਦਿੱਤੀ ਨਹੀਂ ਹੈਗਾ ਇਹਦੇ ਵਿੱਤਨ ਆਏ ਉਹ ਹਲੇ ਸਾਨੂੰ ਮਿਲੇ ਨਹੀਂ ਹੈ ਅਸੀਂ ਇਹਨਾਂ ਦਾ ਅਜੇ ਰਿਮਾਰਕ ਲਿਆ ਕੱਲ ਰਾਤ ਸ਼ਾਮ ਨੂੰ ਇਹਨਾਂ ਨਾਲ ਗੱਲ ਕੀਤੀ ਉਹਨਾਂ ਨੇ ਮਾਰ ਲਿਆ ਕਿ ਕਪਨ ਨੰਦੀ ਕਰੇ ਕਰਾਵਾਂਗੇ ਤੇ ਜਿਹੜਾ ਪੱਤੀ ਕੈਸ਼ ਲੈ ਗਿਆ ਉਹ ਉਹਨਾਂ ਦੇ ਕਰਾਉਣਾ ਤੇ ਇਸ ਨੂੰ ਜਨਾਬ ਅਸੀਂ ਇਹ ਫਿਰਨ ਕੰਟਰੋਲ ਕੰਪਨੀਆਂ ਬਾੜ ਦੱਸਤਾ ਮੰਨੇ ਨੇ ਉਹਨਾਂ ਦੇ ਬਾਰੇ ਵੀ ਉਹਨਾਂ ਤੋਂ ਬਿਨਾਂ ਵੀ ਇਹਨਾਂ ਨੇ ਜੇ ਕੋਈ ਬਾੜ ਦੱਸਤਾ ਦਿੱਤਾ ਉਹਨਾਂ ਨੂੰ ਬਾਰੇ ਵੀ ਉਹ ਕਾਈ ਲੱਗਦੀ ਹੈ ਕਿ ਕਿਲੋਮੀਟਰ ਦਾ ਏਰੀਆ ਪਗਲੀ ਕਲਾ ਛੋਟੇ ਜਿਹੇ ਪਿੰਡੀ ਨੇ ਨਿਕਾਲੇ ਹੋਏ ਤੇ ਜਿਹੜੀ ਸਾਡੀ ਹੁਣ ਤੱਕ ਦੀ ਰਿਪੋਰਟ ਹੈ ਇਸ ਦੇ ਦਾ ਸੰਬੰਧ ਹੈ ਕਿ ਜਿਹੜਾ ਸਿਕੇ ਨਾ ਕੋ ਡੇਟ ਨੇ ਤੋਂ ਵੈਪਨ ਸੀਗੇ ਦੋ ਤੇ ਇਹ ਆਪਣਾ ਪਹਿਲਾ ਇਹ પેટ્રોલ ਪੰਪਾਂ ਦੀ ਵਾਰਦਾਤ ਆ ਕਿ ਉਹਨਾਂ ਦੇ ਉਦੋਂ ਬਾਅਦ ਇਹਨਾਂ ਦਾ ਦਿਲ ਖੁੱਲ ਗਿਆ ਤੇ ਇਹਨਾਂ ਦਾ ਡਰ ਖਤਮ ਹੋ ਗਿਆ ਤੇ ਇਹਨਾਂ ਨੇ ਉਸ ਦਿਨੇ ਮਨ ਬਣਾ ਗਿਆ ਇਹ ਵੀ ਕੋਈ ਗੈਸ ਰੀਅੰਸੀ ਕੋਈ પેટ્રોલ ਪੰਪ ਜਾਂ ਕੁਝ ਇਸ ਤਰ੍ਹਾਂ ਦਾ ਵੀ ਵੱਡੀ ਵਾਰਦਾਤ ਕਰੀਏ ਜਦੋਂ ਇਹ ਪਿੰਡੂ ਬ੍ਰਾਂਚ ਦੇ ਵਿੱਚ ਇਹਨਾਂ ਨੂੰ ਇਹ ਲੱਗਿਆ ਕਿ ਇੱਥੇ ਦੁਪਹਿਰ ਦਾ ਟਾਈਮ ਹੈ ਸਿਖਰ ਦੁਪਹਿਰਾ ਤੇ ਇੱਥੇ ਅਸੀਂ ਆਰਾਮ ਨਾਲ ਲੁੱਟ ਨੂੰ ਅੰਜਾਮ ਦੇ ਸਕਦੇ ਹਾਂ ਇਸ ਕਰਕੇ ਨਾ ਹੀ ਅਸੀਂ ਇੱਥੇ ਖੜੇ ਜਾਵਾਂਗੇ ਬਹੁਤ ਦੂਕਤੋਂ ਆਏ ਜਦੋਂ ਇਹਨਾਂ ਦੇ ਹੱਥ ਵੱਡੀ ਖੇਪ ਲੱਗੀ ਹੈ ਅਸਲੀ 15 ਲੱਖ ਰੁਪਏ ਕਰੀਬ ਇਹਨਾਂ ਨੂੰ 1592000 ਰੁਪਏ ਲੁੱਟ ਕੇ ਲੈ ਗਏ ਸੀ ਉਸ ਤੋਂ ਬਾਅਦ ਇਹ ਤਾਂ ਹੀ ਆਪਣਾ ਮੋਟਰਸਾਈਕਲ ਛੱਡ ਕੇ ਵੀ ਉੱਥੋਂ ਫਰਾਰ ਹੋ ਗਏ ਸੀ ਅੰਕੂ ਰਿਕਵਰੀ ਕੀਤੀ ਬਲੈਨ ਨੇ ਪਿੰਡ ਦੇ ਵਿੱਚ ਜੀਗਾ ਬੰਦੇ ਹੁਣ ਤੱਕ ਦੀ ਤਫਤੀਸ਼ ਤੋਂ ਇਹੀ ਗੱਲ ਸਾਹਮਣੇ ਆਈ ਹੈ ਵੀ ਇਹਨਾਂ ਨੇ ਅੱਧਾ ਘੰਟਾ ਪਹਿਲਾਂ ਹੀ ਰਕੀ ਕੀਤੀ ਸੀ ਤੇ ਉਸ ਤੋਂ ਪਹਿਲਾਂ ਇਹਨਾਂ ਦੀ ਕੋਈ ਰਕੀ ਇਹਨਾਂ ਨੇ ਨਹੀਂ ਕੀਤੀ ਫਿਰ ਵੀ ਅਸੀਂ ਇਹਨਾਂ ਦਾ 5 ਦਿਨ ਦਾ ਮਾਰਨ ਲਿਆ ਸੀ ਇਹਨਾਂ ਦੇ ਪੂਰੇ ਢੰਗਾਈ ਨਾਲ ਤਫਤੀਸ਼ ਕਰਾਂਗੇ ਵੀ ਕਿਸੇ ਹੋਰ ਦਾ ਕੋਈ ਰੋਲ ਤਾਂ ਨਹੀਂ ਹੈ ਜਿਸ ਤਰ੍ਹਾਂ ਪਹਿਲਾਂ ਕੱਟ ਕੇ ਵੀ ਕੋਈ ਲੋਕੀ ਬੰਦਾ ਵੀ ਉਸ ਆਦਾ ਜਾਣ ਨਹੀਂ ਦੇ ਰਿਹਾ

ਤੇ ਇਹਦੇ ਵਿੱਚ ਪਾਣੀ ਦੇ ਮਾਲ ਲੱਗਿਆ ਹੋਇਆ ਜਿਵੇਂ ਬੀਐਸਪੀਟੀ ਬੀਐਸਪੀ ਨੇ ਪੰਰਾਲਾ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਕਦੇ ਇੰਤਜ਼ਾਰ ਜਈਏ ਸੀਏਏ ਦੀ ਕਾਰਜਕਾਰੀ ਇਸ ਨਦਫਾਨਾ ਪੰਰਾਲਾ ਪੰਰਾਲਾ ਦੇ ਨਦਫਾਨਾ ਜਿਹੜਾ ਮੱਚੜਾ ਪੁੱਛ ਦਿਨ ਜਿਹਦੇ ਮਾਲ ਜੋ ਕਰਦੇ ਦਾ ਉਹਨਾਂ ਨੇ ਕੰਟੀਨਿਊ ਕੀਤਾ ਤੇ ਕੰਮ ਉਹਨਾਂ ਸਾਹਿਬ ਨੇ ਸਾਰੇ ਨਮੂਨੇ ਜੀ ਤੱਕ ਉਹਨਾਂ ਦੇ ਨਾਲ ਡੀਪੀਟੀਐਫ ਜਿਹਾ ਹੋਰੀ ਹੈ ਉਹਨਾਂ ਦੇ ਨਾਲ ਆ ਕੇ ਕਦੇ ਜਿਹੜੀ ਚੀਜ਼ ਕਿਆ ਹੈ ਬਹੁਤ ਜਿਹੜਾ ਬੁੱਕ ਸਟੈਪ ਲੱਗਦਾ ਜਿਹੜਾ ਹੱਲ ਕਰਨਾ ਬਹੁਤ ਜ਼ਰੂਰੀ ਹੈ। ਇਹ ਕਾਰੰਡੋ 274 ਸੰਗਠਨ ਉਹਦੀ ਸੋਲ। ਟੋਲੀ ਆਜੋ ਥੋੜਾ ਲੈ ਕੇ ਜਾ ਕੇ ਮੰਗ ਜੋ। ਇਹ ਦੇ ਚੀਜ਼ ਕਰਨਾ ਕਰ ਦਿੱਤੀ। ਇਹ ਵੀ ਹੋਇਆ। ਕਾਰੰਡੋ ਅੰਡਾ ਆ ਗਿਆ। ਪਹਿਲਾਂ ਵੀ ਸਿਦਕਸ਼ਨ ਨਾ ਦਿਲਾਇਆ। ਇਹਨੇ ਕਿਹਨਾ ਦਿਲਾ ਵਾਰਡਾਂ ਦੇ ਚੰਗੋੜੀ ਦੇ ਹੈ। ਮਾਂ ਦੀ ਕਦੀ। ਤਾਂ ਸਮਝ ਦੇ ਰਿਹਾ ਕਿ ਉਹ ਆਜੋ ਹੋਣਗੇ। ਡੀਵੀ ਨੇ ਕੋ ਵਧੀਆ ਕਾਰਜਕਾਰੀ ਕੀਤੀ ਹੈ। ਸਮੇਂ ਸਮੇਂ ਤੇ ਉਹਨਾਂ ਨੂੰ ਵਾਰਡ ਵਿੱਚ ਲੈਣੇ। ਕਤਲੀਆਂ ਕਾਉਂਟੀ ਗੱਲ ਹੈ ਕਿ ਅੱਧਾ ਘੰਟੇ ਦੇ ਵਿੱਚ ਲੱਗਦਾ ਜਿਹੜਾ ਫੇਕ ਹੈ ਅੱਧੇ ਘੰਟੇ ਦੇ ਵਿੱਚ ਫੇਕ ਹੈ ਕਾਕੇ ਦੀ ਰਕਮ ਦੇ ਵਿੱਚ 5 ਲੱਖ